ਸਾਰੇ ਹੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਊਗੀ ਦੋਸਤੋ ਕਿ ਆਪਣੇ ਸ਼ਹਿਰ ਬਰਨਾਲਾ ਵਿੱਚ ਹੁਣ ਖੁੱਲ ਚੁੱਕਿਆ ਨਵਾਂ ਅਲਟਰਾ ਸੈਨ ਕਾਰ ਬਾਸ। ਇੱਥੇ ਤਸੱਲੀ ਬਖਸ਼ ਗੱਡੀਆਂ ਦਾ ਕੰਮ ਹੋਊਗਾ। ਇੱਥੇ ਗੱਡੀਆਂ ਨੂੰ ਵਧੀਆ ਹੀ ਸ਼ੌਂਕ ਦੇ ਨਾਲ ਅੰਦਰੋਂ ਬਾਹਰੋਂ ਧੋਤਾ ਜਾਊਗਾ। ਜਿੰਨਾ ਵੀ ਕੰਮ ਹੋਊਗਾ, ਵਧੀਆ ਤਸੱਲੀ ਨਾਲ, ਜ਼ਿੰਮੇਵਾਰੀ ਨਾਲ ਹੋਊਗਾ। ਤੁਸੀਂ ਗੱਡੀ ਇੱਥੇ ਬੇਫਿਕਰ ਹੋ ਕੇ ਖੜਾ ਕੇ ਵੀ ਜਾ ਜਾ ਸਕਦੇ ਹੋ। ਜਦੋਂ ਗੱਡੀ ਤਿਆਰ ਹੋ ਗਈ ਤਾਂ ਤੁਹਾਨੂੰ ਫੋਨ ਕੀਤਾ ਜਾਊਗਾ। ਵਧੀਆ ਹੀ ਖੁੱਲੀ ਡੁੱਲੀ ਜਗ੍ਹਾ, ਗੱਡੀਆਂ ਜਿਵੇਂ ਮਰਜ਼ੀ ਖੜਾਓ। ਇੱਕ ਵਾਰੀ ਜ਼ਰੂਰ ਆਪਣੀਆਂ ਗੱਡੀਆਂ ਦਾ ਕੰਮ ਇੱਥੋਂ ਕਰਾਓ। ਵਧੀਆ ਸ਼ੌਂਕ ਦੇ ਨਾਲ ਕੰਮ ਹੋਊਗਾ, ਕਿਸੇ ਵੀ ਤਰ੍ਹਾਂ ਦੀ ਕੋਈ ਸ਼ਿਕਾਇਤ ਨਹੀਂ ਆਊਗੀ ਕੰਮ ਦੇ ਵਿੱਚ। ਐਡਰੈਸ ਨੋਟ ਕਰ ਲਓ ਜੀ, ਧਨੌਲਾ ਰੋਡ, ਅਗਰਵਾਲ ਕਲੋਨੀ ਦੇ ਬਿਲਕੁਲ ਨਾਲ, ਬਰਨਾਲਾ।